ਤੁਸੀਂ ਕਿੱਥੇ ਚੱਲੇ ਹੋ ਤਿਆਰ ਹੋ ਕੇ?
ਬਾਜ਼ਾਰ ਚੱਲਿਆ ਸੀ, ਜਗੀਰੇ ਦਾ ਫੋਨ ਆਇਆ ਸੀ।
ਅੱਛਾ, ਮੇਰੀ ਗੱਲ ਸੁਣੋ, ਬੈਠੋ। ਬਾਜ਼ਾਰ ਤੋਂ ਚੱਲੇ ਹੀ ਹੋ ਹੁਣ ਤੁਸੀਂ, ਬਾਜ਼ਾਰ ਚੋਂ ਆਂਦੇ ਹੋਏ ਨਾ ਲੰਘਦੇ ਹੋਏ ਤਹਿਸੀਲ 'ਚ ਵੀ ਵੇਖ ਆਇਓ ਕਿ ਰਜਿਸਟਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ।
ਓਏ ਹੋ ਜੂਗੀ ਰਿਸ਼ਤੀ, ਸਾਰਾ ਦਿਨ ਜ਼ਮੀਨ ਜ਼ਮੀਨ ਕਰਦੀ ਰਹਿੰਦੀ ਆ।
ਉਹ ਤੁਹਾਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਮੈਨੂੰ ਤਾਂ ਹੈਗੀ ਹੈ ਨਾ। ਆ ਤੁਹਾਡਾ ਪਿਓ ਮਰ ਗਿਆ ਜੀ, ਉਹ ਜਿਹੜਾ ਸ਼ਰੀਕ ਨਹੀਂ ਬੈਠਿਆ ਤੁਹਾਡਾ ਭਰਾ ਮਤਰੇਆ, ਅੱਧ ਲੈ ਜਾਣਾ ਉਹਨੇ, ਤੁਹਾਡੇ ਪੱਲੇ ਕੱਖ ਨਹੀਂ ਆਉਣਾ। ਤੁਸੀਂ ਉਹੀ ਬੁੱਧੂ ਦੇ ਬੁੱਧੂ ਰਹੋ।
ਓਏ ਮੈਂ ਬਹੁਤ ਵਾਰੀ ਬਾਪੂ ਨੂੰ ਕਿਹਾ ਵੀ ਬਾਪੂ ਜ਼ਮੀਨ ਸਾਡੇ ਨਾਂ ਕਰਾ ਦੇ, ਸੁਣਦੇ ਹੀ ਨਹੀਂ।
ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਨਾ, ਐਵੇਂ ਨਹੀਂ ਉਹ ਸੁਣਦਾ। ਮਾੜਾ ਜਿਹਾ ਸਿੱਧੀ ਤਰ੍ਹਾਂ ਕਹੋ ਹਾਂ, ਤੁਸੀਂ ਤਾਂ ਫਿਰ ਉਹੀ ਭੁੱਲ ਜਾਂਦੇ ਹੋ ਜਿਵੇਂ ਕਹਿ ਦਿੰਦਾ ਆ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਤਹਿਸੀਲ 'ਚ ਹੋ ਕੇ ਆਉਂਗਾ, ਠੀਕ ਹੈ?
ਪਤਾ ਕਰ ਆਇਓ, ਹੁਣ ਆਪਣੇ ਜਵਾਕ ਦੀ ਵੀ ਜ਼ਿੰਦਗੀ ਵੇਖਣੀ ਹੈ ਕਿ ਨਹੀਂ?
ਕੋਈ ਨਾ, ਟੈਨਸ਼ਨ ਨਾ ਲੈ।
ਇਹ ਤਾਂ ਉਹੀ ਭੋਲੇ ਦੇ ਭੋਲੇ ਹੀ ਰਹਿੰਦੇ ਨੇ, ਇਹਨਾਂ ਨੂੰ ਨਹੀਂ ਸਮਝ ਆਉਣੀ ਹੈਗੀ। ਮੈਨੂੰ ਪਤਾ ਉਹ ਸਾਰਾ ਬੁੜਾ ਕਿੱਥੇ ਫਿਰਦਾ ਆ। ਉਹਨੂੰ ਆਇਆ ਕਿ ਮੈਂ ਜ਼ਮੀਨ ਦੇਵਾਂ ਨਾ ਕਿ ਉਹਨੂੰ ਹਿੱਸਾ ਦੇਵਾਂ ਵਿੱਚੋਂ।
ਲੈ, ਇੱਕ ਮੇਰਾ ਉਹ ਛੋਟਾ ਪੁੱਤ ਹੈ, ਸਾਰਾ ਦਿਨ ਕੰਮ ਕਰਦਾ ਰਹਿੰਦਾ ਖੇਤਾਂ 'ਚ। ਇੱਕ ਆ ਵੱਡੜਾ ਹੈ, ਸਾਰਾ ਦਿਨ ਤੀਵੀਂ ਦੀ ਕੁੱਛੜ 'ਚੋਂ ਹੀ ਨਹੀਂ ਨਿਕਲਦਾ। ਉਹ ਜੱਗੇ ਪੁੱਤ।
ਹਾਂਜੀ ਬਾਪੂ।
ਉਰੇ ਆ, ਮੇਰੀ ਗੱਲ ਸੁਣ ਕੇ ਜਾ। ਕਿੱਥੇ ਜਾਣਾ? ਕਿੱਥੇ ਚੱਲਿਆ?
ਹਾਂਜੀ ਬਾਪੂ, ਮੈਂ ਬਾਜ਼ਾਰ ਚੱਲਿਆ, ਉਹ ਜਗੀਰੇ ਦਾ ਫੋਨ ਆਇਆ ਸੀ।
ਉਹ ਪੁੱਤ, ਉਹ ਗੋਪੀ ਨਾਲ ਵੀ ਕਦੇ ਕੰਮ ਕਰਾ ਦਿਆ ਕਰ, ਸਾਰਾ ਦਿਨ ਬਾਜ਼ਾਰ 'ਚ ਹੀ ਫਿਰੀ ਜਾਂਦਾ।
ਬਾਪੂ, ਕੋਈ ਜ਼ਰੂਰੀ ਕੰਮ ਹੈ।
ਇਹੋ ਜਿਹਾ ਕੀ ਜ਼ਰੂਰੀ ਕੰਮ ਹੋ ਗਿਆ ਤੈਨੂੰ? ਨਾਲੇ ਸੱਚ ਐਂ ਕਰੀ, ਮੇਰੀਆਂ ਗੋਲੀਆਂ ਫੜ ਲਿਆਈ ਆ ਬਲੱਡ ਪ੍ਰੈਸ਼ਰ ਜਿਹੇ ਵਾਲੀਆਂ, ਉਹ ਘਟ ਜਾਂਦਾ।
ਕੋਈ ਨਹੀਂ ਬਾਪੂ, ਮੈਂ ਲੈ ਆਉਂਗਾ। ਬਾਪੂ, ਮੈਂ ਬਾਜ਼ਾਰ ਤਾਂ ਚੱਲਿਆ ਹੀ ਸੀ।
ਹਾਂ, ਬੋਲ।
ਜੇ ਕਹੋ ਤਾਂ ਮੈਂ ਤਹਿਸੀਲ 'ਚ ਜਾ ਆਵਾਂ।
ਤਹਿਸੀਲ 'ਚ ਕੀ ਗੋਲੀਆਂ ਮਿਲਦੀਆਂ ਨੇ ਯਾਰ? ਤੂੰ ਕਈਆਂ ਦੀਆਂ ਗੱਲਾਂ ਕਰਦਾ ਹੈ ਜੱਗੇ।
ਉਹ ਬਾਪੂ, ਤਹਿਸੀਲ 'ਚ ਪਤਾ ਜਿਹਾ ਕਰਕੇ ਆਉਣਾ ਸੀ ਕਿ ਰਜਿਸਟਰੀਆਂ ਖੁੱਲ੍ਹ ਗਈਆਂ।
ਉਹਦੀ ਫਿਕਰ ਨਾ ਕਰ, ਉਹ ਤਾਂ ਮੈਂ ਆਪੇ ਕਰ ਲੂੰਗਾ। ਤੂੰ ਬਸ ਆ ਮੇਰੀਆਂ ਗੋਲੀਆਂ ਲਿਆ ਦੀ ਯਾਦ ਕਰਕੇ, ਚੰਗਾ?
ਚੰਗਾ ਬਾਪੂ।
ਨਾਲੇ ਛੇਤੀ ਮੁੜਿਆ ਹੀ।
ਲੈ ਆਉਂਗਾ।
ਮੈਂ ਸਭ ਜਾਣਦਾ ਜੱਗੇ, ਤੂੰ ਕਿੱਥੇ ਬੋਲਦਾ ਹੈ। ਜਿਹੜੀਆਂ ਗੱਲਾਂ ਤੂੰ ਕਰਦਾ ਨਾ, ਇਹ ਮੇਰੀਆਂ ਨੌਹਾਂ 'ਚ ਨੇ। ਜੰਮਿਆ ਹੋਇਆ ਤਾਂ ਤੂੰ ਮੇਰਾ ਹੀ ਹੈ।
ਲੈ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲੇ ਗਿਆ, ਗੋਪੀ ਵਿਚਾਰਾ ਉੱਥੇ ਭੁੱਖਾ ਮਰਦਾ ਹੋਊ, ਰੋਟੀ ਲੈ ਕੇ ਜਾਵਾਂ ਖੇਤ ਉਹਦੀ। ਹਰਪ੍ਰੀਤ।
ਹਾਂਜੀ ਬਾਪੂ ਜੀ।
ਰੋਟੀ ਬਣ ਗਈ ਭਾਈ?
ਨਹੀਂ ਬਾਪੂ ਜੀ, ਹਜੇ ਬਣਾਉਣੀ ਆ ਮੈਂ।
ਉਹ ਭਾਈ, ਟਾਈਮ ਤਾਂ ਦੇਖ ਲਓ ਕਿੰਨਾ ਹੋ ਰਿਹਾ, ਟਾਈਮ ਨਾਲ ਬਣਾ ਦਿਆ ਕਰੋ ਰੋਟੀ। ਉਹ ਤੜਕੇ ਦਾ ਗਿਆ ਹੋਇਆ ਹੈ ਗੋਪੀ, ਭੁੱਖ ਨਾਲ ਮਰਦਾ ਹੋਊ ਖੇਤ ਉਹ।
ਕੋਈ ਨਾ ਬਾਪੂ ਜੀ, ਹੁਣ ਬਣਾ ਦਿੰਨੀ ਆ, ਨਾਲੇ ਉਹ ਤਾਂ ਰੋਟੀ ਲੇਟ ਖਾਂਦਾ ਆ।
ਆਹੋ ਭਾਈ, ਤੈਂ ਤਾਂ ਕਹਿਣਾ ਹੀ ਹੈ ਰੋਟੀ ਲੇਟ ਖਾਂਦਾ ਹੈ। ਤੜਕੇ ਦਾ ਗਿਆ ਉਹ, ਕੰਮ ਕਰਦੇ ਬੰਦੇ ਨੂੰ ਤਾਂ ਭੁੱਖ ਲੱਗਦੀ ਉਹ ਹੈ।
ਤੁਹਾਨੂੰ ਤਾਂ ਬਾਪੂ ਜੀ ਵਹਿਮ ਆ, ਮੈਨੂੰ ਪਤਾ ਉਹਦੇ ਰੋਟੀ ਦੇ ਟਾਈਮ ਦਾ। ਕੋਈ ਗੱਲ ਨਹੀਂ ਆ, ਹੁਣ 10 ਮਿੰਟਾਂ 'ਚ ਬਣਾ ਦੇਣੀ ਆ ਮੈਂ ਫਿਰ ਲੈ ਜਾਓ।
ਚੱਲ ਛੇਤੀ ਬਣਾ ਦਿਓ ਭਾਈ। ਨਾਲੇ ਆ ਸੱਚ, ਜੱਗੇ ਨੂੰ ਕਹਿ ਦਿਆ ਕਰੋ ਭਾਈ, ਉਹਦੇ ਨਾਲ ਮਾੜਾ ਮੋਟਾ ਹੱਥ ਵਟਾ ਦਿਆ ਕਰੇ ਕੰਮ 'ਚ।
ਬਾਪੂ ਜੀ, ਹੁਣ ਜੇ ਉਹ ਵੀ ਕਾਸ਼ ਖੇਤ ਜਾਣ ਲੱਗ ਗਏ ਤੇ ਘਰੇ ਹੁਣ ਕੰਮ ਹੋ ਜਾਂਦਾ, ਉਰਾ ਪਰਾਂ ਜਾਣਾ ਹੁੰਦਾ, ਮੈਂ ਕਿਹਨੂੰ ਕਹਿਣਾ ਆ? ਨਾਲੇ ਖੇਤ ਕਿੰਨਾ ਕੁ ਕੰਮ ਆ, ਕੱਲਾ ਜਾਣਾ ਤਾਂ ਆਰਾਮ ਨਾਲ ਸਾਂਭ ਲੈਂਦਾ ਆ।
ਆਹੋ ਭਾਈ, ਠੀਕ ਹੈ, ਤੁਹਾਡੀ ਸਰਿਆ ਪਿਆ ਬਸ। ਨਾ ਇੱਥੇ ਘਰੇ ਕੀ ਉਹ ਪੂਣੀਆਂ ਕੱਤਦਾ?
ਲੈ ਬਾਪੂ ਜੀ, ਬਾਹਰ ਅੰਦਰ ਹੋਰ ਬਥੇਰੇ ਕੰਮ ਹੁੰਦੇ ਆ, ਹੁਣ ਮੈਂ ਥੋੜੀ ਨਾ ਜਾਵਾਂਗੀ, ਉਹਨਾਂ ਨੂੰ ਹੀ ਭੇਜਾਂਗੀ। ਇੱਕ ਬੰਦਾ ਘਰੇ ਹੋਣਾ ਜ਼ਰੂਰੀ ਹੁੰਦਾ ਹੈ।
ਉਹ ਭਾਈ, ਜਦ ਮੈਂ ਘਰੇ ਰਹਿਣਾ, ਮੈਨੂੰ ਦੱਸ ਦਿਆ ਕਰੋ ਕੰਮ, ਮੈਂ ਕਰ ਦਿਆ ਕਰੂੰਗਾ। ਮੈਂ ਘਰੇ ਹੋਰ ਕੀ ਕਰਨਾ ਉਰੇ?
ਲੈ ਬਾਪੂ ਜੀ, ਹੁਣ ਜੇ ਤੁਹਾਨੂੰ ਭੇਜ ਦਿੰਦੇ ਆ, ਘੰਟਾ ਤੁਸੀਂ ਮੁੜ ਕੇ ਨਹੀਂ ਆਉਂਦੇ, ਤੁਹਾਡੇ ਗੋਡੇ ਤਾਂ ਪਹਿਲਾਂ ਹੀ ਦੁਖਦੇ ਨੇ, ਹੁਣ ਇਹ ਜਲਦੀ ਜਲਦੀ ਆ ਤਾਂ ਜਾਂਦੇ ਨੇ ਲੈ ਕੇ ਚੀਜ਼।
ਚੱਲ ਠੀਕ ਹੈ ਭਾਈ, ਰੋਟੀ ਬਣਾ ਦਿਓ, ਮੈਂ ਰੋਟੀ ਲੈ ਕੇ ਜਾਵਾਂ ਉਹਦੀ।
ਹਾਂਜੀ, ਕੋਈ ਨਹੀਂ, ਤੁਸੀਂ ਬੈਠੋ, ਮੈਂ ਬਣਾ ਦਿੰਦੀ ਹਾਂ। ਵੇਖਾਂ ਕਿਵੇਂ ਬੁੜੇ ਨੂੰ ਉਹਦਾ ਹੇਜ ਮਾਰਦਾ ਆ। ਅਖੇ ਉਹਦੇ ਕੰਮ ਕਰ ਕਿਤੇ ਨਹੀਂ ਉਹ ਘਸਦਾ ਕੰਮਾਂ ਨਾਲ। ਉਹ ਦੇ ਦੋ ਉਹਨੂੰ ਰੋਟੀ ਛੇਤੀ ਦੇਣੀ, ਕਤੂਰੇ ਚੁੰਗਦੇ ਨੇ ਨਾ ਉਹਨੂੰ। ਆ ਲਓ ਬਾਪੂ ਜੀ ਰੋਟੀ।
ਉਹ ਭਾਈ, ਇਹਨੂੰ ਕਿਸੇ ਟੀਪਨ 'ਚ ਤਾਂ ਪਾ ਦਿੰਦੇ, ਰੋਟੀਆਂ ਸੁੱਕ ਜਾਣਗੀਆਂ ਜਾਂਦੇ ਜਾਂਦੇ।
ਟੀਪਣ ਮੁੜ ਕੇ ਲਿਆਉਂਦੇ ਕਿੱਥੇ ਨੇ? ਜਿਹੜਾ ਖੇਤ ਜਾਂਦਾ ਉਹ ਕੋਠੇ 'ਚ ਹੀ ਜਮ੍ਹਾਂ ਕਰੀ ਜਾਂਦਾ ਆ, ਘਰੇ ਤਾਂ ਲੈ ਕੇ ਨਹੀਂ ਆਉਂਦਾ ਆ।
ਆਹੋ,
ਨਾਲੇ ਬਾਪੂ ਜੀ, ਤੁਹਾਡੀ ਰੋਟੀ ਵੀ ਮੈਂ ਇੱਥੇ ਹੀ ਬੰਨਤੀ ਆ, ਉੱਥੇ ਹੀ ਖਾ ਲਿਓ ਹੁਣ ਤੁਸੀਂ।
ਚੱਲ ਠੀਕ ਹੈ ਭਾਈ, ਅੱਜ ਤਾਂ ਹੁਣ ਖਾਵਾਂਗੇ ਸੁੱਕੀਆਂ ਮਿੱਸੀਆਂ।
ਦੇਖਾਂ ਕਿਵੇਂ ਔਖਾ ਹੁੰਦਾ ਆ।
ਇੱਕ ਤਾਂ ਚਰੀ ਨੂੰ ਵੀ ਪਾਣੀ ਲੱਗਣ ਵਾਲਾ ਹੋਇਆ ਪਿਆ, ਕਿੱਥੇ ਕਿੱਥੇ ਪਾਣੀ ਲਾਈਏ? ਜੀਰੀ ਵਾਲਾ ਪਾਣੀ ਤਾਂ ਪੂਰਾ ਨਹੀਂ ਹੋ ਰਿਹਾ। ਉਹ ਰੱਬਾ ਮੀਂਹ ਪਾ ਦੇ, ਸਾਰੇ ਕਿਸਾਨ ਦੁਖੀ ਹੋਏ ਪਏ ਨੇ। ਆ ਕੱਖ ਕੰਡਾ ਵੀ ਕਾਫੀ ਹੋਇਆ ਪਿਆ, ਕਢਾਣੇ ਆ ਬੰਦੇ ਬੁੰਦੇ ਲਾ ਕੇ। ਆ ਗਿਆ ਬਾਪੂ?
ਹਾਂ ਪੁੱਤ, ਆ ਗਿਆ, ਲੈ ਰੋਟੀ ਖਾ ਲੈ।
ਰੋਟੀ ਤਾਂ ਖਾ ਲੈਣਾ।
ਹੋਰ ਪਾਣੀ ਪੂਣੀ ਆਈ ਜਾਂਦਾ ਪੂਰਾ?
ਉਹ ਕਿੱਥੇ ਬਾਪੂ, ਉਧਰੋਂ ਚਰੀ ਸੁੱਕੀ ਜਾਂਦੀ ਐ, ਇਧਰੋਂ ਜੀਰੀ ਸੁੱਕੀ ਜਾਂਦੀ ਐ, ਕਿੱਥੇ ਕਿੱਥੇ ਪਾਣੀ ਪੂਰਾ ਕਰੀਏ?
ਉਹ ਰੱਬ ਦੇ ਵੀ ਰੰਗ ਨਿਆਰੇ ਹੀ ਨੇ, ਦੇਖ ਲੈ ਹੈਂ, ਕਦੇ ਤਾਂ ਸੁੱਕੇ 'ਚ ਮਾਰ ਦਿੰਦਾ ਹੈ, ਕਦੇ ਹੜੇ ਲਿਆਉਂਦਾ ਹੈ।
ਹੋਰ ਮੀਂਹ ਨਹੀਂ ਪੈ ਰਿਹਾ, ਬਾਹਲਾ ਬੁਰਾ ਹਾਲ ਹੈ। ਪਾਣੀ ਤਾਂ ਬਾਹਲਾ ਮੁਸ਼ਕਲ ਨਾਲ ਹੀ ਪੂਰਾ ਹੋ ਰਿਹਾ ਬਾਪੂ।
ਅੱਛਾ, ਆਹ ਪੀਲੀ ਜੀ ਕਿਵੇਂ ਹੋ ਰਹੀ ਹੈ ਜੀਰੀ?
ਉਹ ਬਾਪੂ, ਉਹ ਰੇਹ ਜ਼ਿਆਦਾ ਪਾ ਗਏ ਨੇ ਮੁੰਡੇ, ਉਹਨਾਂ ਨੂੰ ਕਿਹਾ ਸੀ ਤਾਂ ਤਾਂ ਕਹਿਣਾ ਵੱਡੇ ਬਾਈ ਨੂੰ ਭੇਜ ਦੇ, ਅਸੀਂ ਦੋਵੇਂ ਕੰਮ ਕਰ ਲਿਆ ਕਰਾਂਗੇ।
ਉਹ ਬਾਈ, ਮੈਂ ਤਾਂ ਬਥੇਰਾ ਕਹਿਣਾ ਉਹਨੂੰ, ਉਹਦਾ ਸਾਰਾ ਦਿਨ ਡਾਕ ਚੌਂਕੀਆਂ ਤੇ ਹੀ ਰਹਿੰਦਾ ਹੈ। ਦੱਸ ਮੈਂ ਕੀ ਕਰਾਂ ਹੁਣ, ਉਹਨੂੰ ਆਪੇ ਸ਼ਰਮ ਚਾਹੀਦੀ ਆ।
ਬਾਪੂ, ਜੇ ਬੰਦਿਆਂ ਤੋਂ ਕਰਾਵਾਂਗੇ ਆਹੀ ਹਾਲ ਹੋਣਾ ਫਿਰ ਤਾਂ। ਜਿੰਨਾ ਟਾਈਮ ਆਪਾਂ ਆਪ ਨਹੀਂ ਕੰਮ ਕਰਦੇ ਨਾ, ਅਗਲਾ ਬੰਦਾ ਨਹੀਂ ਚੱਜ ਦਾ ਕੰਮ ਕਰਕੇ ਜਾਂਦਾ।
ਹਾਂ, ਇਹ ਗੱਲ ਤਾਂ ਹੈਗੀ ਆ ਭਾਈ।
ਨਾਲੇ ਬਾਪੂ, ਤੈਨੂੰ ਕਿਹਾ ਸੀ ਨਰਮਾ ਲਾ ਦਈਏ 2 ਕਿੱਲੇ, ਤੂੰ ਕਿਹੜਾ ਮੰਨਿਆ? ਆ ਪਾਣੀ ਵੀ ਪੂਰਾ ਆ ਜਾਂਦਾ।
ਉਹ ਮੈਨੂੰ ਕੀ ਪਤਾ ਸੀ ਵੀ ਰੱਬ ਮੀਂਹ ਪਾਉਣਾ ਹੀ ਭੁੱਲ ਜੂਗਾ ਐਤਕੀ। ਆ ਪਿਛਲੇ ਸਾਲ ਦੇਖ ਲੈ, ਖਨੌਰੀ ਕਨੀ ਜੀਰੀਆਂ ਸਾਰੀਆਂ ਮਾਰਤੀਆਂ ਤੀਆਂ।
ਅੱਛਾ। ਤੇ ਨਾਲੇ ਬਾਪੂ, ਸ਼ਹਿਰ ਜਾ, ਡਰਾਈਵਰੀ ਦਾ ਪਤਾ ਕਰਕੇ ਆ ਕਿੰਨੇ ਕੁ ਦੀ ਮਿਲੇਗੀ।
ਕੀ ਗੱਲ ਹੋ ਗਈ?
20 ਫੁੱਟਾ ਪੈਪ ਪਾਉਣਾ ਪੈਣਾ।
ਪਾਣੀ ਘਟ ਗਿਆ?
ਪਾਣੀ ਤਾਂ ਝਟਕੇ ਮਾਰ ਰਹੀ ਹੈ ਮੋਟਰ ਬਾਪੂ।
ਅੱਛਾ, ਜੇ
ਪਾਣੀ ਕਿੱਥੇ ਪੂਰਾ ਹੋ ਰਿਹਾ ਹੈ?
ਜੇ ਇਹ ਹਾਲ ਰਿਹਾ, ਪਾਣੀ ਤਾਂ ਜਮੀ ਨਹੀਂ ਰਹਿਣਾ ਫਿਰ ਧਰਤੀ 'ਚ, ਹੈਂ।
ਉਹ ਬਾਪੂ, ਆਪਣੇ ਜ਼ਿਮੀਂਦਾਰ ਪਾਗਲ ਨੇ, ਜੀਰੀ ਦੇ ਪਿੱਛੇ ਪਏ ਹੋਏ ਨੇ, ਫਸਲ ਬਦਲ ਕੇ ਲਾਉਂਦੇ ਹੀ ਨਹੀਂ। ਤੂੰ ਵੀ ਨਹੀਂ ਸਮਝਦਾ ਬਾਪੂ, ਮੇਰੀ ਗੱਲ ਸੁਣਦਾ ਹੀ ਨਹੀਂ।
ਚੱਲ ਠੀਕ ਆ ਪੁੱਤ, ਜੋ ਐਤਕੀ ਹੋ ਗਿਆ ਹੋ ਗਿਆ, ਗਾਹਾਂ ਨੂੰ ਫਿਰ ਨਰਮਾ ਬੀਜ ਲਿਆ ਕਰਾਂਗੇ, ਹੋਰ ਕੀ ਆ। ਨਾਲੇ ਰੋਟੀ ਖਾ ਲੈ, ਤੜਕੇ ਦਾ ਭੁੱਖਣ ਭਾਣਾ ਫਿਰਦਾ ਉਰੇ।
ਕੋਈ ਨਾ, ਆ ਜਾ, ਖੇਤ ਹੀ ਚੱਲਦੇ ਆਂ, ਤੂੰ ਵੀ ਬਹਿ ਜਾ।
ਚੱਲ।
ਠੀਕ ਹੈ, ਚੰਗਾ ਜਗੀਰੇ।
ਠੀਕ ਹੈ ਵੀਰੇ।
ਆ ਜਾ, ਚਾਹ ਚੂ ਪੀ ਜਾਂਦਾ।
ਨਾ ਨਾ, ਬਸ ਇੱਕੋ ਹੀ ਗੱਲ ਹੈ।
ਠੀਕ ਹੈ।
ਆ ਗਏ ਜੀ?
ਹਾਂ, ਆ ਗਿਆ।
ਪਾਣੀ ਲਿਆਵਾਂ?
ਬਸ ਪੀ ਕੇ ਆਇਆ ਪਾਣੀ ਤਾਂ।
ਠੀਕ ਆ। ਤੇ ਉਹ ਜਾਇਆ ਹੀ ਸੀ ਕਚਹਿਰੀਆਂ 'ਚ?
ਉਹ ਗਿਆ ਸੀ।
ਕੀ ਕਹਿੰਦੇ?
ਰਜਿਸਟਰੀਆਂ ਤਾਂ ਖੁੱਲ੍ਹ ਗਈਆਂ, ਪਰ ਉਹਨਾਂ ਖੁੱਲ੍ਹੀਆਂ ਦਾ ਵੀ ਕੀ ਫਾਇਦਾ, ਆ ਬਾਪੂ ਧਨੌਗਾ ਵੀ ਮੰਨੇ।
ਤੁਸੀਂ ਗੱਲ ਨਹੀਂ ਕੀਤੀ ਬਾਪੂ ਨਾਲ?
ਉਹ ਕਰੀ ਸੀ।
ਫੇਰ?
ਉਹ ਰਾਹ 'ਤੇ ਨਹੀਂ ਆਉਂਦਾ ਬਾਪੂ।
ਪਤਾ ਨਹੀਂ ਕੀ ਭਾਲਦਾ ਇਹ। ਆ ਹੁਣ ਖੇਤ ਭੇਜਿਆ, ਮਸਾਂ ਗਿਆ। ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ ਫਿਰ ਰੈਸਟ।
ਠੀਕ ਹੈ।
ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਇਹ ਤਾਂ, ਮੈਨੂੰ ਹੀ ਕੁਛ ਕਰਨਾ ਪੈਣਾ ਆ। ਕੁਛ ਇਹੋ ਜਿਹਾ ਕਰਨਾ ਪੈਣਾ ਜਿਹੜਾ ਸੱਪ ਵੀ ਮਰੇ ਤੇ ਸੋਟੀ ਵੀ ਨਾ ਟੁੱਟੇ।
ਫੜਾਇਆ ਬਾਪੂ ਜੀ ਰੋਟੀ?
ਹਾਂ ਭਾਈ, ਫੜਾਇਆ ਰੋਟੀ ਦਾ ਮੈਂ।
ਅੱਛਾ, ਪਾਣੀ ਲਿਆਵਾਂ ਬਾਪੂ ਜੀ?
ਨਾ, ਪਾਣੀ ਦਾ ਪੀ ਆਇਆ ਮੈਂ, ਖੇਤ 'ਚ ਪੀ ਆਇਆ।
ਠੀਕ ਹੈ ਜੀ। ਉਹ ਬਾਪੂ ਜੀ, ਮੈਂ ਗੱਲ ਕਰਨੀ ਤੁਹਾਡੇ ਨਾਲ।
ਹਾਂ ਦੱਸ ਭਾਈ, ਕੀ ਗੱਲ ਕਰਨੀ ਆ?
ਮੈਂ ਤਾਂ ਇਹ ਕਹਿੰਦੀ ਆ ਬਾਪੂ ਜੀ, ਇਹ ਬਾਜ਼ਾਰ ਗਏ ਸੀ ਤੇ ਪਤਾ ਕਰ ਆਏ ਨੇ, ਰਜਿਸਟਰੀਆਂ ਖੁੱਲ੍ਹ ਰਹੀਆਂ ਨੇ, ਤੁਸੀਂ ਹੁਣ ਜ਼ਮੀਨ ਨਾਮ ਕਰਾ ਦਿਓ ਸਾਡੇ।
ਨਾ ਤੁਹਾਡੇ ਬੜੀ ਅੱਗ ਲੱਗ ਰਹੀ ਆ ਭਾਈ, ਆ ਜ਼ਮੀਨ ਨੌ ਕਰਾ ਦੇ, ਜ਼ਮੀਨ ਨੌ ਕਰਾ ਦੇ, ਐ ਕਿਵੇਂ ਕਰਾ ਦਾਂ ਮੈਂ ਜ਼ਮੀਨ ਨੌ?
ਲੈ ਬਾਪੂ ਜੀ, ਕੱਲ ਵੀ ਕਰਾਉਣੀ ਆ, ਅੱਜ ਕਰਾ ਦਿਓ, ਕੀ ਫਰਕ ਪੈਂਦਾ ਆ? ਰੋਟੀ ਤੁਸੀਂ ਹੁਣ ਵੀ ਖਾਂਦੇ ਹੋ, ਫੇਰ ਵੀ ਖਾਓਗੇ।
ਰੋਟੀ ਤਾਂ ਭਾਈ ਤੁਸੀਂ ਦੇਵੋਗੇ ਹੀ, ਹੋਰ ਕੌਣ ਦੇਊਗਾ ਰੋਟੀ?
ਤੇ ਫੇਰ ਕੀ ਦਿੱਕਤ ਹੈ ਕਰਾਉਣ 'ਚ?
ਭਾਈ ਮੇਰੀ ਗੱਲ ਸੁਣ ਲੈ, ਗੁੱਸਾ ਕਰੋ ਚਾਹੇ ਗਿੱਲਾ ਕਰੋ, ਜਿੰਨਾ ਚਿਰ ਮੈਂ ਜਿਉਂਦਾ ਉਨਾ ਚਿਰ ਨਹੀਂ ਮੈਂ ਰਜਿਸਟਰੀ ਰਜਿਸਟਰੀ ਕਿਸੇ ਦੇ ਨਾਂ ਕਰਾਉਂਦਾ ਹੈਗਾ।
ਬਾਪੂ ਜੀ, ਮੈਂ ਤਾਂ ਇਹ ਕਹਿੰਦੀ ਆ ਕਿ ਹੁਣ ਜਿਉਂਦੇ ਜੀ ਤੁਸੀਂ ਆਪਦੇ ਹੱਥੀਂ ਕਰਾ ਜਾਓਗੇ, ਜੋ ਤੁਸੀਂ ਮਰ ਜਾਓਗੇ ਇੱਥੇ ਦੋਨੇ ਭਰਾਵਾਂ 'ਚ ਲੜਾਈ ਪੈ ਜਾਣੀ ਆ। ਕਿਉਂ ਇਹਨਾਂ ਨੂੰ ਵਢਾ ਕੇ ਮਾਰੋਗੇ ਇੱਕ ਦੂਜੇ ਨੂੰ?
ਕਿਉਂ ਲੜਾਈ ਪਊਗੀ? ਦੋਹਾਂ ਭਰਾਵਾਂ 'ਚ ਆਪੇ ਨਹੀਂ ਨੌ ਲੱਗ ਜੂਗੀ, ਨਾਲੇ ਹੁਣ ਖਰਚਾ ਕਰੋਗੇ।
ਦੋਨਾਂ ਭਰਾਵਾਂ ਦੇ ਨਾਂ?
ਹੋਰ ਹੁਣ
ਨਾ ਕਿਉਂ ਉਹਦੇ ਨਾਂ ਕਿਉਂ ਲਵਾਉਣੀ ਆ? ਅਸਲ ਸਖਾ ਪੁੱਤ ਤਾਂ ਤੁਹਾਡਾ ਇਹ ਆ।
ਕਿਉਂ ਸਕੇ ਨੂੰ ਤੁਹਾਡਾ ਨਹੀਂ ਸਕਾ ਜੇ ਮੇਰਾ ਤਾਂ ਸਕਾ ਪੁੱਤ ਹੈ। ਕੀ ਹੋ ਗਿਆ ਜੇ ਤੁਹਾਡੀਆਂ ਮਾਵਾਂ ਦੋ ਨੇ?
ਦੇਖੋ ਬਾਪੂ ਜੀ, ਮੇਰੇ ਕੋਲ ਤਾਂ ਸਿੱਧੀ ਤੇ ਰਾਹ ਲੱਗਦੀ ਗੱਲ ਆ। ਜਿੱਦੇ ਤੁਸੀਂ ਮੇਰਾ ਰਿਸ਼ਤਾ ਲੈ ਕੇ ਆਏ ਸੀ ਨਾ ਇਸ ਘਰ 'ਚ, ਮੈਨੂੰ 8 ਕਿੱਲੇ ਕਿਹਾ ਸੀ, ਠੀਕ ਆ?
ਫਿਰ ਹੈਗੇ ਨੇ, ਇਹਦੇ 'ਚ ਕੀ ਝੂਠ ਬੋਲਿਆ?
8 ਕਿੱਥੋਂ ਆ? ਅਜੇ ਕਹਿੰਦੇ ਤੁਸੀਂ ਦੂਜੇ ਨੂੰ ਹਿੱਸਾ ਦੇਣਾ ਵਾ, ਮੈਨੂੰ 8 ਦੇ 8 ਚਾਹੀਦੇ ਨੇ।
ਬਾਈ ਮੇਰੀ ਗੱਲ ਸੁਣ ਲੈ, ਮੈਂ ਤਾਂ ਕਰਾਉਂਦਾ ਨਹੀਂ, 4 ਕਿੱਲੇ ਆਉਂਦੇ ਨੇ ਤੁਹਾਡੇ ਨਾਲ, ਉਹ ਤੁਹਾਡੇ ਹੋ ਸਕਦੇ ਨੇ, ਐ ਨਹੀਂ ਹੈਗਾ ਵੀ ਅੱਠੇ ਨੌ ਕਰਾ ਦਾਂ।
ਚਾਰ ਚੂਰ ਨਹੀਂ, ਗਾਹਾਂ ਮੇਰਾ ਵੀ ਜਵਾਕ ਆ, ਮੈਂ ਆਪਦੇ ਜਵਾਕ ਦੀ ਵੀ ਜ਼ਿੰਦਗੀ ਬਣਾਉਣੀ ਹੈ। ਕਿ ਉਹਨੂੰ ਹੁਣ ਹੋਸਟਲ 'ਚ ਹੀ ਸਿੱਟੀ ਰੱਖਣਾ ਮੈਂ?
ਉਹ ਭਾਈ ਮੈਂ ਕਦ ਕਹਿਣਾ ਵੀ ਨਾ ਜ਼ਿੰਦਗੀ ਬਣਾਓ, ਬਣਾਓ ਜ਼ਿੰਦਗੀ। ਕੰਮ ਕਰ ਨੂੰ ਤਾਂ ਤੁਹਾਡੇ ਹੱਥ ਟੁੱਟਦੇ ਨੇ ਨਾ। ਉਹ ਕਿੱਥੇ ਆ ਉਹ?
ਸੁੱਤੇ ਪਏ ਨੇ, ਹੁਣੀ ਆਏ ਨੇ ਉਹ ਵੀ।
ਨਾ ਸੁੱਤਣ ਪੈਣ ਨੂੰ ਕੀ, ਉਹ ਮੱਕੀ ਗੁੱਡ ਕੇ ਆਇਆ।
ਨਾ ਬਾਜ਼ਾਰ 'ਚ ਘੁੰਮਣ ਫਿਰਨਾ ਕਿਹੜਾ ਸੌਖਾ ਹੀ ਆ, ਕੰਮ ਗਏ ਸੀਗੇ, ਥੱਕ ਗਏ, ਆ ਕੇ ਪੈ ਗਏ।
ਕੰਮ ਗਏ ਸੀ, ਕੰਮ ਗਏ ਸੀ। ਉਹਨੂੰ ਕਹਿ, ਕਹਦੇ ਗੋਪੀ ਨੇ ਉਹਨੂੰ ਕਿਹਾ ਡਰਾਈਵਰੀ ਲੈ ਕੇ ਆਉਣੀ ਹੈ ਸ਼ਹਿਰੋਂ ਜਾ ਕੇ, ਉਹ ਮੋਟਰ ਪਾਣੀ ਛੱਡ ਗਈ।
ਕਹਿ ਦਿੰਨੀ ਆ। ਨਾਲੇ ਤੁਸੀਂ ਮੇਰੀ ਇੱਕ ਗੱਲ ਪੱਲੇ ਬੰਨ ਲਓ, ਠੀਕ ਆ? 8 ਦੇ 8 ਕਿੱਲੇ ਚਾਹੀਦੇ ਨੇ, ਚਾਰ ਚੂਰ ਨਹੀਂ ਚਾਹੀਦੇ। ਫਿਰ ਇਹ ਉਹਦੇ ਸੋਚਣਾ ਸੀ ਜਿੱਦੇ ਮੇਰਾ ਰਿਸ਼ਤਾ ਲੈ ਕੇ ਆਏ ਸੀਗੇ।
ਲਵਾ ਦੇ ਨੌ ਇਹਦੇ 8 ਕਿੱਲੇ, ਫਿਰਦੀ ਐ ਟੱਪਦੀ। ਕੋਈ ਨਹੀਂ, ਲਵਾਉਂ 8 ਕਿੱਲੇ ਤੇਰੇ ਨੌ। ਉਹਦਾ ਹਿੱਸਾ ਮਾਰ ਕੇ ਤੂੰ ਕਿੱਥੇ ਜਾਵੇਂਗੀ?
ਜ਼ਿਆਦੇ ਚਲਾਕ ਬਣਦੀ ਐ।
ਆ ਲਓ ਪਾਣੀ। ਆ ਨਾਲੇ ਮੇਰੀ ਗੱਲ ਸੁਣੋ, ਆ ਬਾਪੂ ਹੁਣੀ ਹੁਣ ਬਾਹਰ ਬੈਠੇ ਨੇ, ਜਾ ਕੇ ਕਰੋ ਉਹਨਾਂ ਨਾਲ ਗੱਲ।
ਓਏ ਤੂੰ ਜਿੰਨੇ ਮਰਜ਼ੀ ਪਾਪੜ ਵੇਲ ਲਾ, ਬਾਪੂ ਨਹੀਂ ਮੰਨਦਾ।
ਨਾ ਐ ਕਿਵੇਂ ਨਹੀਂ ਮੰਨਦਾ? ਤੁਸੀਂ ਜਾ ਕੇ ਕਹੋ ਤਾਂ ਸਹੀ, ਕਹਿੰਦੇ ਅਸੀਂ ਅੱਡ ਹੋ ਜਾਣਾ ਹੈ, ਆਪਦੀਆਂ ਪਕਾਓ ਤੇ ਖਾਓ, ਵੇਖੀ ਝੱਟ ਮੰਨਦਾ ਫਿਰ।
ਅੱਡ ਤਾਂ ਹੋ ਜਾਂਗੇ, ਜੇ ਉਹਨੇ ਗੋਪੀ ਦਾ ਵਿਆਹ ਕਰਤਾ, ਆ ਜਿਹੜੀ ਜ਼ਮੀਨ ਰਹਿੰਦੀ ਐ ਇਹ ਤੋਂ ਵੀ ਜਾਵਾਂਗੇ।
ਨਾ ਐ ਕਿਵੇਂ ਗੋਪੀ ਦਾ ਵਿਆਹ ਕਰ ਦੂਗਾ? ਨਾ ਮੇਰਾ ਤੁਸੀਂ ਤੁਹਾਡਾ ਵਿਆਹ ਹੋ ਗਿਆ ਸੀ ਪਹਿਲਾਂ, 8 ਕਿੱਲੇ ਦੱਸੇ ਸੀ ਤਾਂ ਮੈਨੂੰ ਲੈ ਕੇ ਆਏ ਸੀ ਤੁਸੀਂ। 4 ਕਿੱਲੇ ਤੇ ਕੌਣ ਕੁੜੀ ਦੇ ਦੂ? ਔਰ ਜੇ ਦੇ ਵੀ ਦਿੱਤੀ, ਮੈਂ ਹੁਣੇ ਨਹੀਂ ਦੇਣਾ ਇਹ।
ਉਹ ਚੱਲ ਜੇ ਤੂੰ ਕਹਿਨੀ ਆ, ਮੈਂ ਗੱਲ ਕਰ ਲੂੰਗਾ, ਮੈਂ ਤੜਕੀ ਗੱਲ ਕਰ ਲੂੰਗਾ।
ਤੜਕੀ ਤੁੜਕੀ ਕੋਈ ਨਹੀਂ, ਆ ਤੁਹਾਡਾ ਬੁੜਾ ਨਾ ਵੇਖਣ 'ਚ ਨਰਮ ਆ, ਹੈਗਾ ਨਹੀਂ। ਚੁੱਪ ਕਰਕੇ ਨਾ ਹੁਣੀ ਜਾ ਕੇ ਗੱਲ ਕਰੋ, ਸਵੇਰ ਕਿਹਨੂੰ ਆਈ ਆ?
ਚੱਲ ਮੈਂ ਦੇਖਦਾ, ਕਰਦਾ ਗੱਲ।
ਚਲੋ।
ਆਹ ਦੇਖ ਲੈ ਕਿਹੜਾ ਵੇਲਾ ਹੋ ਗਿਆ, ਹਾਲੇ ਤੱਕ ਰੋਟੀ ਨਹੀਂ ਬਣਾਈ ਹੈਗੀ। ਪਤਾ ਨਹੀਂ ਕੀ ਕਰਦੇ ਨੇ ਕੀ ਨਾ, ਸਾਰਾ ਦਿਨ ਚਵਾਰੇ ਦੇ ਚੜੇ ਰਹਿੰਦੇ ਨੇ, ਬੜਾ ਦੁਖੀ ਕਰਿਆ ਬਈ।
ਕਿਵੇਂ ਬਾਪੂ?
ਉਹ ਬਾਪੂ ਦਾ ਠੀਕ ਆ ਭਾਈ, ਟਾਈਮ ਦੇਖ ਲਓ ਕਿੰਨਾ ਹੋ ਰਿਹਾ। ਤੇਰੀ ਬਹੂ ਕਿੱਥੇ ਆ? ਉਹਨੂੰ ਕਹਿ ਰੋਟੀ ਬਣਾ ਲੂਗੀ।
ਉਹ ਬਾਪੂ ਬਣ ਜੂ ਰੋਟੀ, ਉਹਨੂੰ ਹੋਰ ਵੀ ਤਾਂ ਬਹੁਤ ਕੰਮ ਨੇ।
ਅੱਧੀ ਰਾਤ ਤਾਂ ਹੋ ਗਈ, ਏਦੂ ਬਾਅਦ ਦੱਸ ਕਦ ਬਣਾਉਂਗੇ?
ਕੋਈ ਨਹੀਂ, ਮੈਂ ਕਹਿ ਦਿੰਦਾ ਬਣਾ ਦੂ। ਬਾਪੂ ਮੈਂ ਤੇਰੇ ਨਾਲ ਇੱਕ
ਉਹ ਕੀ ਮੈਂ ਲਾਈ ਆ ਕੁਛ ਤਾਂ ਪਹਿਲਾਂ ਭੁੱਖ ਲੱਗ ਰਹੀ ਆ, ਦੱਸ ਕੀ ਕਹਿਣਾ ਹੈ?
ਬਾਪੂ ਤੂੰ ਸਾਨੂੰ ਅੱਡ ਕਰ ਦੇ।
ਅੱਡ ਕਰਦੇ? ਅੱਡ ਹੋਣ ਵਾਲਾ ਤੂੰਬਾ ਕਿੱਥੋਂ ਚੱਕ ਲਿਆ ਤੈਂ ਹੈਂ?
ਬਾਪੂ ਮੈਥੋਂ ਨਹੀਂ ਰੋਜ਼ ਦੀ ਕਿਚਕਿਚ ਸੁਣੀ ਜਾਂਦੀ, ਮੈਂ ਉਹਦੀ ਸੁਣਾ ਜਾਂ ਤੇਰੀ ਸੁਣਾ?
ਉਹ ਪੁੱਤ, ਘਰਾਂ 'ਚ ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ।
ਬਾਪੂ ਇਹ ਗੱਲ ਹੁਣ ਬਹੁਤ ਵੱਡੀ ਬਣ ਚੁੱਕੀ ਹੈ, ਜਾਂ ਤਾਂ ਸਾਡੇ ਜ਼ਮੀਨ ਨਾ ਲਵਾ ਦੇ, ਨਹੀਂ ਤਾਂ ਸਾਨੂੰ ਅੱਡ ਕਰ ਦੇ।
ਉਹ ਗੱਲ ਸੁਣ ਪੁੱਤ, ਅੱਡ ਹੋ ਕੇ ਕਰੇਗਾ ਕੀ? ਪਹਿਲਾਂ ਐਂ ਦੱਸ, ਤੁਹਾਨੂੰ ਮਿਲਦਾ ਨਹੀਂ ਕੁਛ ਅੱਡ ਹੋਣ ਨੂੰ?
ਉਹ ਬਾਪੂ।
ਨਾ ਬਾਪੂ, ਮਿਲਦਾ ਵੀ ਕੀ ਆ? ਦੱਸੀ ਆ ਸਾਨੂੰ ਕੀ ਮਿਲਦਾ ਆ?
ਉਹ ਭਾਈ ਕੀ ਨਹੀਂ ਮਿਲਦਾ ਦੱਸ ਮੈਨੂੰ, ਹੈਂ?
ਮੈਂ ਤਾਂ ਕਦੇ ਸ਼ੌਂਕ ਨਹੀਂ ਪੂਰੇ, ਜਿੱਦੇ ਦੀ ਇਸ ਘਰ ਚ ਆਈ ਆ ਕੋਈ ਚੱਜ ਦਾ ਸੂਟ ਨਹੀਂ ਪਾ ਕੇ ਵੇਖਿਆ, ਕੋਈ ਚੱਜ ਦਾ ਖਾ ਕੇ ਨਹੀਂ ਵੇਖਿਆ। ਹਰ ਟਾਈਮ ਤੂੰ ਪੈਸਿਆਂ ਨੂੰ ਜਿੰਦੇ ਲਾ ਕੇ ਰੱਖਦਾ ਆ, ਹਜੇ ਤੂੰ ਕਹਿੰਦਾ ਸਾਰਾ ਕੁਝ ਮਿਲਦਾ ਆ।
ਉਹ ਭਾਈ ਜੇ ਜੰਦਾ ਲਾ ਕੇ ਰੱਖਦਾ ਤਾਂ ਹੀ ਇੰਨਾ ਕੁਛ ਬਣ ਗਿਆ। ਆਹ ਦੇਖ ਲੈ, ਤੇਰਾ ਮੁੰਡਾ ਪੜਦਾ ਪਟਿਆਲੇ, ਉਹਦਾ ਖਰਚਾ ਪਤਾ ਕਿੰਨਾ ਸਾਲ ਦਾ?
ਸੋਚਿਆ ਕਦੇ?
ਤੇ ਫੇਰ ਹੁਣ ਉਹ ਕਰਨਾ ਨਹੀਂ ਸੀਗਾ? ਉਹ ਵੀ ਇਸੇ ਘਰ ਦੇ ਜਵਾਕ ਆ, ਉਹ ਕਿਹੜਾ ਪਿੱਛੋਂ ਲਿਆਈ ਆ ਮੈਂ?
ਉਹ ਇਸੇ ਘਰ ਦਾ ਜੇ ਤਾਂ ਹੀ ਖਰਚਾ ਕਰਦੇ ਆ ਇੰਨਾ। ਦੇਖ ਲੈ, ਅੱਧ ਦਾ ਮਾਲਕ ਹੈ ਗੋਪੀ, ਉਹਨੇ ਤਾਂ ਕਦੇ ਨਹੀਂ ਸੋਚਿਆ ਹੈਗਾ ਇਹੋ ਜਿਹਾ।
ਆਹ, ਤੈਨੂੰ ਤਾਂ ਸਾਰਾ ਦਿਨ ਗੋਪੀ ਗੋਪੀ ਰਹਿੰਦਾ ਹੈ, ਹੋਰ ਨਹੀਂ ਕੋਈ ਤੈਨੂੰ ਦੀਂਦਾ।
ਬਾਪੂ, ਸਾਡੀਆਂ ਵੀ ਕਬੀਲਦਾਰੀਆਂ ਨੇ। ਕਦੇ ਤਾਂ ਤੂੰ 10 ਰੁਪਏ ਮੰਗ ਕੇ ਲੈ ਜਾਣਾ, ਕਦੇ 50 ਰੁਪਏ ਮੰਗ ਕੇ ਲੈ ਜਾਣਾ। ਸੁੱਖ ਨਾਲ ਮੈਂ ਵੀ ਮੁੰਡੇ ਵਾਲਾ ਹੋ ਗਿਆ।
ਉਹ ਪੁੱਤ, ਮੈਂ ਕਦੇ ਜਵਾਬ ਦਿੱਤਾ ਤੈਨੂੰ ਪੈਸਿਆਂ ਨੂੰ? ਤੂੰ ਦੱਸ।
ਨਾ ਬਾਪੂ, ਸਾਨੂੰ ਅੱਡ ਕਰ ਦੇ।
ਆ ਨਾਲੇ ਮੇਥੋਂ ਨਹੀਂ ਤੁਹਾਡੇ ਰੋਜ਼ ਰੋਜ਼ ਪਰੌਂਠੇ ਲੈਂਦੇ, ਕਦੇ ਤੇਰੀ ਫਰਮਾਇਸ਼ ਤੇ ਕਦੇ ਤੇਰੇ ਪੁੱਤ ਦੀ ਹੈਂ, ਕਦੇ ਤੁਹਾਡੇ ਕੱਪੜੇ ਧੋਵੋ, ਕਦੇ ਕੁਛ ਤੇ ਕਦੇ ਕੁਛ, ਨਾਲੇ ਉੱਤੋਂ ਮੈਂ ਗੱਲਾਂ ਸੁਣਾ ਤੁਹਾਡੀਆਂ।
ਉਹ ਭਾਈ, ਮੈਂ ਕੀ ਗੱਲਾਂ ਕਰਤੀਆਂ ਦੱਸ ਹੈ?
ਹਜੇ ਘੱਟ ਕਰਦੇ ਹੋ?
ਨਾ ਰੋਟੀ ਨੂੰ ਕਹਤਾ ਇਹ ਗੱਲਾਂ ਹੋ ਗਈਆਂ ਹੈ।
ਤੁਸੀਂ ਹਰ ਇੱਕ ਗੱਲ ਤੇ ਟੋਕਦੇ ਹੋ। ਹਜੇ ਕੀ ਟਾਈਮ ਹੋਇਆ ਰੋਟੀ ਨੂੰ?
9 ਵੱਜ ਰਹੇ ਨੇ, ਹੋਰ ਇਦੋਂ ਬਾਅਦ ਕਦ ਬਣਾਉਂਗੇ?
ਵੱਜ ਗਏ ਇੱਥੇ 9। ਭੁੱਖ ਤਾਂ ਸਾਨੂੰ ਟਾਈਮ ਨਾਲ ਲੱਗ ਜਾਂਦੀ ਆ, ਜੇ ਕੋਈ ਗੱਲ ਕਹਿ ਦੋ ਤਾਂ ਤੁਹਾਡੇ ਮਿਰਚਾਂ ਲੜਦੀਆਂ ਨੇ ਫਿਰ।
ਆਹੋ, ਹੁਣ ਤਾਂ ਲੱਗਣੀ ਹੀ ਤੀ ਕੌੜੀਆਂ ਗੱਲਾਂ, ਸੱਚੀਆਂ ਜੋ ਕਹਿਣਾ ਮੈਂ।
ਬਥੇਰਾ ਚੁੱਪ ਕਰਕੇ ਦੇਖ ਲਿਆ, ਹੁਣ ਤਾਂ ਆਪਦਾ ਇੱਕ ਪਾਸੇ ਹੀ ਕਰ ਲਓ, ਆਪਦਾ ਪਕਾ ਲਓ ਤੇ ਖਾ ਲਓ।
ਚੱਲ ਕੋਈ ਨਾ, ਸੋਚਦਾ ਮੈਂ ਕੁਛ। ਕਰ ਦੋ ਅੱਡ ਤੁਹਾਨੂੰ, ਕੋਈ ਨਹੀਂ, ਦੇਖੂੰਗਾ ਮੈਂ ਕੀ ਕਰਦਾ। ਆ ਨਾਲੇ ਗੱਲ ਸੁਣੋ ਓਏ, ਇੱਥੇ ਮੇਰੀ ਬੋਤਲ ਪਈ ਤੀ।
ਬਾਪੂ, ਮੈਂ ਨਹੀਂ ਦੇਖੀ ਬੋਤਲ।
ਉਹ ਤਾਂ ਮੇਥੋਂ ਡੁੱਲ ਗਈ, ਝਾੜੂ ਮਾਰਿਆ ਸੀ।
ਝਾੜੂ ਮਾਰਿਆ ਸੀ? ਜਾਣ ਕੇ ਮਾਰਿਆ ਹੋਣਾ, ਢੋਲਤੀ ਹੋਣੀ।
ਨਾ ਮੈਂ ਡੋਲ ਕੇ ਜਾਣ ਕੇ ਕੀ ਕਰਨਾ ਆ?
ਆਇਆ ਕਰ ਓਏ, ਦਾਰੂ ਪੀਣ ਨੂੰ ਮਨ ਤਾਂ ਕਰਦਾ ਨਹੀਂ, ਪਰ ਤੁਹਾਡੀਆਂ ਗੱਲਾਂ ਮੈਨੂੰ ਪੀਣ ਲਾਉਣਗੀਆਂ। ਆ ਜਾ, ਬੋਤਲ ਲੈ ਕੇ ਆ ਜਾ, ਭੱਜ ਕੇ ਜਾ। ਇਸ ਸਾਲੇ ਦੇ ਨੇ ਦੁਖੀ ਕਰ ਲਿਆ।
ਉਹ ਭਾਬੀ, ਕੀ ਗੱਲ ਹੋ ਗਈ? ਵੀਰਾ ਬੜਾ ਭੱਜਿਆ ਜਾਂਦਾ ਸੀ, ਜਿਵੇਂ ਪੂਛ ਨੂੰ ਅੱਗ ਲੱਗੀ ਹੁੰਦੀ ਹੈ।
ਉਹ ਕੁਛ ਨਹੀਂ, ਆ ਬਾਪੂ ਨੇ ਆਪਦੇ ਵਾਸਤੇ ਸ਼ਰਾਬ ਮੰਗਾਈ ਆ। ਤੈਨੂੰ ਪਤਾ ਤਾਂ ਹੈਗਾ, ਤੇਰਾ ਵੀਰਾ ਨਾ ਪੀਂਦਾ ਹੈ, ਨਾ ਉਹ ਲਿਆ ਕੇ ਦੇਵੇ।
ਲੈ, ਬਾਪੂ ਫੇਰ ਸ਼ਰਾਬ ਪੀਣ ਲੱਗ ਗਿਆ? ਐਵੇਂ ਦੀ ਕੀ ਗੱਲ ਹੋ ਗਈ? ਡਾਕਟਰ ਨੇ ਤਾਂ ਰੋਕਿਆ ਹੈ ਦਾਰੂ ਤੋਂ।
ਉਹ ਹਾਂ ਦੇਖੋ ਵੀ, ਕਹਿਣਾ ਤਾਂ ਨਹੀਂ ਸੀਗਾ, ਪਰ ਬਾਪੂ ਨੂੰ ਅਸੀਂ ਕਿਹਾ ਕਿ ਅੱਡ ਕਰ ਦੇ, ਬਾਪੂ ਇਹ ਸੁਣਦਾ ਹੀ ਨਹੀਂ ਹੈਗਾ।
ਅੱਡ ਕਰਦੇ ਭਾਬੀ? ਆਹ ਕੀ ਕਹਿ ਰਹੀ ਹੈ ਤੂੰ? ਕਿਉਂ? ਇੰਨਾ ਵਧੀਆ ਤਾਂ ਘਰ ਚੱਲ ਰਿਹਾ ਆਪਣਾ ਸਾਂਝਾ।
ਦੇਖ ਗੋਪੀ, ਤੈਨੂੰ ਵੀ ਪਤਾ ਆ, ਆਪੋ ਆਪਦੀਆਂ ਕਬੀਲਦਾਰੀਆਂ ਹੁੰਦੀਆਂ ਨੇ। ਹੁਣ ਸੁੱਖ ਨਾਲ ਮੁੰਡਾ ਵੀ ਬਰਾਬਰ ਦਾ ਹੋਣ ਵਾਲਾ ਹੋਇਆ, ਉਹਦਾ ਵੀ ਕਰਨਾ ਹੈ ਕੁਛ।
ਲੈ ਭਾਬੀ, ਤੂੰ ਤਾਂ ਐਵੇਂ ਹੀ ਫਿਕਰ ਕਰੀ ਜਾਂਦੀ ਹੈ। ਮੈਂ ਤਾਂ ਤੁਹਾਡੇ ਨਾਲ ਕਦੇ ਫਰਕ ਰੱਖਿਆ ਹੀ ਨਹੀਂ, ਸਾਰਾ ਕੁਝ ਤੁਹਾਡਾ ਹੀ ਹੈਗਾ।
ਉਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਕਹਿਣ ਤੇ ਕਰਨ 'ਚ ਬਹੁਤ ਫਰਕ ਹੁੰਦਾ।
ਉਹ ਨਹੀਂ ਭਾਬੀ, ਕੋਈ ਫਰਕ ਨਹੀਂ ਹੁੰਦਾ, ਮੈਂ ਨਹੀਂ ਫਰਕ ਸਮਝਦਾ। ਚੱਲ ਬਾਪੂ ਦਾ ਸੁਭਾਅ ਐਵੇਂ ਦਾ ਥੋੜ੍ਹਾ ਜਿਹਾ ਗਰਮ ਹੈ, ਉਹ ਬੋਲ ਜਾਂਦਾ। ਮੈਂ ਵੀਰੇ ਨਾਲ ਤਾਂ ਫਰਕ ਰੱਖਦਾ ਹੀ ਨਹੀਂ।
ਚੱਲ ਫਿਰ ਤੂੰ ਗੱਲ ਸੁਣ ਮੇਰੀ ਇੱਕ। ਚੱਲ ਬਾਪੂ ਤਾਂ ਨਹੀਂ ਮੰਨਦਾ, ਫਿਰ ਜਿਹੜੀ ਇਹ ਜ਼ਮੀਨ ਆ ਤੂੰ ਤੇਰੇ ਵੀਰੇ ਦੇ ਨਾਂ ਕਰਾ ਦੇ।
ਜ਼ਮੀਨ? ਲੈ ਭਾਬੀ, ਜ਼ਮੀਨ ਵੀ ਤਾਂ ਤੁਹਾਡੀ ਹੈ, ਮੈਂ ਕੀ ਕਰਨੀ? ਮੇਰਾ ਕਿਹੜਾ ਵਿਆਹ ਹੋਇਆ ਇੱਥੇ? ਇੰਨੀ ਕੁ ਗੱਲ ਸੀ ਭਾਬੀ, ਲੈ ਟੈਨਸ਼ਨ ਲੈ ਰੱਖੀ ਹੈ ਦੇਖ।
ਮੈਂ ਆਹੀ ਗੱਲ ਤਾਂ ਬਾਪੂ ਨੂੰ ਸਮਝਾਉਣ ਲੱਗ ਰਹੀ ਹਾਂ ਕਿ ਤੁਸੀਂ ਰੋਟੀ ਖਾਂਦੇ ਹੋ, ਹੁਣ ਵੀ ਮੈਂ ਪਕਾ ਕੇ ਦਿੰਨੀ ਆ, ਫਿਰ ਵੀ ਮੈਂ ਪਕਾ ਕੇ ਦੇਵਾਂਗੀ। ਬਾਪੂ ਹੈ ਕਿ ਮੰਨਦਾ ਹੀ ਨਹੀਂ।
ਲੈ ਭਾਬੀ, ਤੂੰ ਮੇਰੇ ਵਾਸਤੇ ਰੋਟੀ ਬਣਾ, ਬਾਪੂ ਨਾਲ ਤਾਂ ਗੱਲ ਮੈਂ ਆਪੇ ਕਰ ਲਾਂਗਾ। ਜ਼ਮੀਨ ਜਮੂਨ ਦੀ ਟੈਨਸ਼ਨ ਨਾ ਲਓ, ਤੁਹਾਡੇ ਨਾਲ ਲੱਗ ਜੇਗੀ।
ਚੱਲ ਠੀਕ ਆ, ਮੈਂ ਬਣਾ ਕੇ ਲਿਆਉਣੀ ਆ ਰੋਟੀ।
ਠੀਕ ਹੈ।
ਗੋਪੀ ਤਾਂ ਮੰਨ ਗਿਆ ਆ, ਬਾਪੂ ਹੀ ਪੂੰਛ ਚੱਕੀ ਫਿਰਦਾ ਸੀ, ਇਹਨੇ ਤਾਂ ਕੁਛ ਨਹੀਂ ਕਿਹਾ।
ਗੱਲ ਤਾਂ ਬਾਪੂ ਦੀ ਵੀ ਸਹੀ ਹੈ, ਜੇ ਜੱਗੇ ਬਾਈ ਤੇ ਨਾਲ ਲੱਗ ਗਈ ਜ਼ਮੀਨ। ਨਹੀਂ ਨਹੀਂ ਨਹੀਂ, ਵੈਸੇ ਜੱਗਾ ਬਾਈ ਵੀ ਧੋਖਾ ਤਾਂ ਨਹੀਂ ਕਰਦਾ ਯਾਰ, ਪਰ ਬਾਪੂ ਨੇ ਤਾਂ ਨਹੀਂ ਮੰਨਣਾ, ਜ਼ਮੀਨ ਤਾਂ ਬਾਪੂ ਦੇ ਨਾਂ ਹੈ। ਚੱਲ ਕੋਈ ਨਾ। ਭਾਬੀ, ਕਿੰਨਾ ਕੁ ਟਾਈਮ ਲੱਗੇਗਾ ਰੋਟੀ ਤੇ?
ਹਾਂ, ਲਿਆਉਣੀ ਆ, 2 ਮਿੰਟ ਖੜ। ਆ ਗੋਪੀ ਤਾਂ ਚੰਗਾ ਭਲਾ ਮੰਨ ਗਿਆ ਸੀ, ਆ ਬਾਪੂ ਨੇ ਆ ਕੇ ਨਾ ਫੇਰ ਸਾਰਾ ਖੇਡ ਵਿਗਾੜਤਾ, ਲਾ ਗਿਆ ਉਹਨੂੰ ਉਂਗਲਾਂ। ਇਹ ਮੈਨੂੰ ਹੀ ਕੁਛ ਕਰਨਾ ਪੈਣਾ ਹੈ, ਸਿੱਧੇ ਤਰੀਕੇ ਨਾਲ ਜ਼ਮੀਨ ਨਹੀਂ ਮਿਲਣੀ। ਬੜੇ ਪਿਆਰ ਨਾਲ ਸਮਝਾਇਆ ਸੀ, ਪਰ ਤੁਸੀਂ ਸਮਝੇ ਹੀ ਨਹੀਂ ਹੈਗੇ। ਮਜਬੂਰ ਹੋ ਕੇ ਤਾਂ ਮੈਨੂੰ ਆਹ ਕੰਮ ਕਰਨਾ ਪਿਆ। ਆ ਨਾਲੇ ਗੋਪੀ, ਆ ਦੁੱਧ ਪੀ ਕੇ ਨਾ ਤੂੰ ਸਾਰੀ ਜ਼ਿੰਮੇਵਾਰੀਆਂ ਤੋਂ ਪਰਾਂ ਹੋ ਜਾਏਗਾ। ਬਹੁਤ ਕੰਮ ਕਰ ਲਿਆ ਤੂੰ, ਹੁਣ ਤਾਂ ਤੂੰ ਸਾਰੀ ਉਮਰ ਰੈਸਟ ਕਰ, ਕੋਈ ਨਹੀਂ ਤੈਨੂੰ ਟੋਕਦਾ।
ਹਰਪ੍ਰੀਤ।
ਇਹਨੂੰ ਧਰ ਦੋ, ਮੈਂ ਤੁਹਾਨੂੰ ਹੋਰ ਬਣਾ ਕੇ ਦਿੰਦੀ ਹਾਂ ਦੁੱਧ।
ਆ ਕੀ ਹੈ? ਜ਼ਹਿਰ? ਹਰਪ੍ਰੀਤ, ਤੂੰ ਜ਼ਮੀਨ ਦੇ ਲਾਲਚ ਇੰਨੀ ਇੰਨੀ ਹੋ ਗਈ ਕਿ ਤੂੰ ਮੇਰੇ ਭਰਾ ਨੂੰ ਮਾਰਨ ਲੱਗੀ ਸੀ?
ਉਹ ਨਹੀਂ ਜੀ, ਇਹ ਮੈਂ ਸਾਰਾ ਕੁਝ ਤੁਹਾਡੇ ਵਾਸਤੇ ਹੀ ਕਰਦੀ ਹਾਂ।
ਤੂੰ ਖੂਨ ਦੇ ਰਿਸ਼ਤੇ ਹੀ ਭੁੱਲ ਗਈ।
ਇਹ ਮੈਂ ਕਿਹੜਾ ਕਿਤੇ ਲੈ ਕੇ ਜਾਣਾ ਆ, ਇਹ ਤੁਹਾਡੇ ਤੇ ਆਪਦੇ ਬੱਚੇ ਵਾਸਤੇ ਹੀ ਕਰਦੀ ਪਈ ਆ ਮੈਂ।
ਹਰਪ੍ਰੀਤ, ਗੋਪੀ ਵੀ ਮੇਰਾ ਭਰਾ ਹੈ, ਉਹਦੇ ਨਾਲ ਵੀ ਮੇਰਾ ਖੂਨ ਦਾ ਰਿਸ਼ਤਾ ਹੈ।
ਹਰਪ੍ਰੀਤ, ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੈ। ਅੱਜ ਤੋਂ ਬਾਅਦ ਜੇ ਤੈਂ ਕਦੇ ਜ਼ਮੀਨ ਦੀ ਗੱਲ ਕੀਤੀ ਹੈ ਤਾਂ ਮੇਰੇ ਘਰੋਂ ਤਿੱਤਰ ਹੋ ਜੀ।
ਨਹੀਂ ਨਹੀਂ ਜੀ, ਐਦਾਂ ਕਿਉਂ ਬੋਲਦੇ ਹੋ?
ਉਹ ਮੈਂ ਤੇਰੇ ਪਿੱਛੇ ਮੇਰੇ ਰੱਬ ਵਰਗੇ ਬਾਪੂ ਨਾਲ ਲੜਦਾ ਰਿਹਾ।
ਮੇਰੇ ਤੋਂ ਗਲਤੀ ਹੋ ਗਈ ਜੀ।
ਤੈਨੂੰ ਕਹਿਤਾ, ਅੱਜ ਤੋਂ ਬਾਅਦ ਜੇ ਤੈਂ ਕਦੇ ਜ਼ਮੀਨ ਦੀ ਗੱਲ ਕਰੀ ਤਾਂ ਮੇਰੇ ਘਰ ਚੋਂ ਬਾਹਰ ਹੋ ਜੀ। ਕਮਲੀ, ਇਹ ਜ਼ਮੀਨਾਂ ਆਪਾਂ ਨੇ ਛਾਤੀ ਤੇ ਧਰ ਕੇ ਲੈ ਕੇ ਜਾਣੀਆਂ ਨੇ? ਸਾਰਾ ਕੁਝ ਇੱਥੇ ਹੀ ਰਹਿ ਜਾਣਾ।
ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਤਾਂ ਨਾ ਬਸ ਲਾਲਚ 'ਚ ਆ ਕੇ ਆ ਗਲਤ ਕੰਮ ਲੱਗੀ ਸੀ ਕਰਨ।
ਕਮਲੀ, ਇਹ ਗਲਤੀ ਨਹੀਂ ਸੀ, ਇਹ ਬਹੁਤ ਵੱਡਾ ਗਲਤਾ ਕਰਨ ਲੱਗੀ ਸੀ ਤੂੰ।
ਮੈਂ ਜ਼ਮੀਨ ਦੇ ਲਾਲਚ 'ਚ ਆ ਕੀ ਕਰਨ ਲੱਗੀ ਸੀ, ਆਪਦੇ ਰਿਸ਼ਤੇ ਹੀ ਭੁੱਲ ਗਈ। ਐਡਾ ਵੱਡਾ ਪਾਪ ਹੋ ਜਾਂਦਾ ਮੇਰੇ ਹੱਥੋਂ। ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਮੈਂ ਕਰਨਾ। ਜ਼ਮੀਨ ਦਾ ਲਾਲਚ ਤਾਂ ਬੰਦੇ ਨੂੰ ਖਾ ਲੈਂਦਾ।